ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਮੈਂ ਇੱਥੇ ਲਗਾ ਰਹੀ ਸੀ ਸਬਜ਼ੀਆਂ ਨੂੰ ਪਾਣੀ, ਜੋ ਕਿ ਮੈਂ ਖੁਦ ਆਪਣੇ ਹੱਥੀਂ ਲਗਾਈਆਂ ਸੀਗੀਆਂ, ਤੇ ਆਪਣੇ ਹੱਥੀਂ ਕੰਮ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਤੇ ਚਲੋ ਮੈਂ ਤੁਹਾਨੂੰ ਦਿਖਾਣੀ ਹੈ ਕਿ ਮੈਂ ਕੀ ਕੀ ਸਬਜ਼ੀਆਂ ਲਗਾਈਆਂ ਸੀਗੀਆਂ। ਆਹ ਦੇਖੋ ਤੋਰੀਆਂ ਦੀ ਵੱਲ, 2 ਮਿੰਟ, ਦੇਖੋ ਤੋਰੀਆਂ ਦੀ ਵੱਲ ਲੱਗੀ ਹੋਈ ਹੈ। ਉਹ ਕੱਦੂ ਦੀਆਂ ਬੱਲਾਂ ਲੱਗੀਆਂ ਹੋਈਆਂ ਨੇ ਇੱਥੇ, ਹਜੇ ਛੋਟੀਆਂ ਨੇ ਕਿਉਂਕਿ ਥੋੜਾ ਟਾਈਮ ਹੀ ਹੋਇਆ ਹਜੇ ਲਗਾਈਆਂ ਨੂੰ। ਤੇ ਇੱਧਰ ਦੇਖੋ ਤੁਸੀਂ, ਇਹ ਇਹਨਾਂ ਨੂੰ ਕੀ ਕਹਿੰਦੇ ਨੇ, ਕਰੇਲੇ। ਮੇਰੇ ਦਿਮਾਗ 'ਚ ਥੋੜਾ ਆਊਟ ਹੋ ਗਿਆ ਸੀ। ਕਰੇਲੇ ਲੱਗੇ ਹੋਏ ਨੇ ਇੱਥੇ। ਇਹ ਸੌਂਫ ਦਾ ਬੂਟਾ ਲੱਗਾ ਹੋਇਆ, ਪੱਕ ਚੁੱਕੀ ਹੈ ਸੌਂਫ। ਇਹ ਟਮਾਟਰ ਦਾ ਬੂਟਾ। ਛੋਟੇ ਹੁੰਦੇ ਨਾ ਸੋਚਦੇ ਹੁੰਦੇ ਸੀਗੇ ਕਿ ਜਿਹੜੀਆਂ ਸਬਜ਼ੀਆਂ ਉਗਾਉਣੀਆਂ ਨਹੀਂ ਪੈਂਦੀਆਂ ਗੀਆਂ, ਵੀ ਇੱਦਾਂ ਹੀ ਆਪਣੇ ਆਪ ਹੀ ਉੱਗ ਆਉਂਦੀਆਂ। ਕਿੰਨੇ ਛੋਟੇ ਹੁੰਦੇ ਆਪਾਂ ਮਾਸੂਮ ਤੇ ਭੋਲੇ ਹੁੰਦੇ ਆ, ਹਨਾ। ਤੇ ਇੱਥੋਂ ਮੈਨੂੰ ਨਾ ਕਈ ਗੱਲਾਂ ਯਾਦ ਆ ਗਈਆਂ ਆਪਣੇ ਬਚਪਨ ਦੀਆਂ, ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚਲੋ, ਬਚਪਨ ਦੇ ਵਿੱਚ ਆਪਾਂ ਕਿੰਨੇ ਮਾਸੂਮ ਭੋਲੇ ਹੁੰਦੇ ਆ, ਹਨਾ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਆਪਣੀ ਜ਼ਿੰਦਗੀ ਦੀ ਬਚਪਨ ਦਾ ਪਹਿਲਾ ਕਿੱਸਾ। ਮੇਰੇ ਨਾਨਕੇ ਜੋ ਕਿ ਹਰਿਆਣਾ ਦੇ ਵਿੱਚ ਨੇ, ਤੇ ਜਦ ਅਸੀਂ ਮਤਲਬ ਜਾਂਦੇ ਹੁੰਦੇ ਸੀਗੇ, ਟ੍ਰੇਨ ਥਰੂ ਜਾਂਦੇ ਹੁੰਦੇ ਸੀਗੇ, ਤੇ ਰਸਤੇ ਦੇ ਵਿੱਚ ਬਠਿੰਡਾ ਹਨੂਮਾਨ ਚੌਂਕ ਤੇ ਹਨੂਮਾਨ ਜੀ ਦੀ ਫੋਟੋ ਬਣੀ ਹੋਈ ਨਾ, ਬਹੁਤ ਵੱਡੀ ਮੂਰਤੀ ਬਣੀ ਹੋਈ ਹੈ। ਤੇ ਮੈਂ ਨਾ ਜਦੋਂ ਅਸੀਂ ਉੱਥੋਂ ਦੀ ਰਿਕਸ਼ਾ ਲੈ ਕੇ ਸਟੇਸ਼ਨ ਤੇ ਚੱਲਦੇ ਸੀਗੇ, ਤੇ ਰਸਤੇ ਦੇ ਵਿੱਚ ਉੱਥੋਂ ਦੀ ਲੰਘਦੇ ਸੀ, ਮੈਂ ਉਹਨੂੰ ਦੇਖ ਕੇ ਬਹੁਤ ਜ਼ਿਆਦਾ ਡਰਦੀ ਸੀਗੀ। ਤੇ ਬਹੁਤ ਜ਼ਿਆਦਾ ਡਰਦੀ ਸੀ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਸੀ। ਮੈਂ ਜਾਂ ਤਾਂ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਸੀ ਛੋਟੀ ਹੁੰਦੀ, ਤੇ ਜਾਂ ਫਿਰ ਮੈਂ ਰੋਣ ਲੱਗ ਜਾਂਦੀ ਹੁੰਦੀ ਸੀਗੀ। ਮੰਮੀ ਮੈਨੂੰ ਆਪਣੀ ਗੋਦੀ 'ਚ ਲੈ ਲੈਂਦੇ ਹੁੰਦੇ ਸੀਗੇ ਉਦੋਂ। ਕਿੰਨੇ ਵਧੀਆ ਪਲ ਸੀਗੇ ਉਹ, ਹੈ ਨਾ, ਬਚਪਨ ਦੇ।
ਬਹੁਤ ਜ਼ਿਆਦਾ ਛੋਟੀ ਸੀ ਮੈਂ ਉਦੋਂ, ਬਟ ਮੈਨੂੰ ਹਜੇ ਤੱਕ ਯਾਦ ਹੈ ਇਹ ਗੱਲਾਂ। ਤੇ ਮੈਂ ਰੋਣ ਲੱਗ ਜਾਂਦੀ ਸੀ ਦੇਖ ਕੇ, ਬਟ ਹੁਣ ਮੈਂ ਜਦੋਂ ਉੱਥੋਂ ਦੀ ਲੰਘਦੀ ਹਾਂ ਨਾ, ਮੈਨੂੰ ਉਹ ਗੱਲ ਯਾਦ ਆ ਜਾਂਦੀ ਕਿ ਮੈਂ ਕਿੰਨਾ ਡਰਦੀ ਹੁੰਦੀ ਸੀਗੀ। ਅੱਖਾਂ ਬੰਦ ਕਰ ਲੈਣੀਆਂ, ਮੈਂ ਬਹੁਤ ਕੁਝ ਕਰਦੀ ਹੁੰਦੀ ਸੀ ਉਦੋਂ। ਸੱਚੀ ਬਚਪਨ ਦੇ ਵਿੱਚ ਆਪਾਂ ਕਿੰਨੇ ਭੋਲੇ ਤੇ ਕਿੰਨੇ ਮਾਸੂਮ ਜਿਹੇ ਹੁੰਦੇ ਆ ਨਾ, ਕੁਛ ਨਹੀਂ ਪਤਾ ਹੁੰਦਾ ਆਪਾਂ ਨੂੰ, ਐਵੇਂ ਹੀ ਰੁਲੇ ਖੁਲੇ ਜਿਹੇ ਰਹਿੰਦੇ, ਜਿਵੇਂ ਕੋਈ ਕਹਿ ਦੇਵੇ ਉਵੇਂ ਕਰ ਲਈਦਾ। ਸੱਚੀ ਜ਼ਿੰਦਗੀ ਦੇ ਤਿੰਨ ਪਾਰਟਾਂ ਵਿੱਚੋਂ ਨਾ ਬਚਪਨ ਬਹੁਤ ਵਧੀਆ ਹੁੰਦਾ, ਨਾ ਕੋਈ ਟੈਨਸ਼ਨ, ਨਾ ਕੋਈ ਫਿਕਰ, ਸਭ ਤੋਂ ਬੈਸਟ ਇਹ ਪਾਰਟ ਹੁੰਦਾ ਲਾਈਫ ਦਾ ਬਚਪਨ। ਤੇ ਇੱਕ ਮੀਨਜ਼ ਆਪਾਂ ਜਦੋਂ ਛੋਟੇ ਹੁੰਦੇ ਸੀਗੇ ਨਾ ਮੈਂ ਤੇ ਖਬਰਾਂ ਦੇਣ ਵਾਲੀ ਆਉਂਦੀ ਹੁੰਦੀ ਸੀਗੀ ਨਾ, ਮਤਲਬ ਟੀਵੀ ਦੇ ਵਿੱਚ, ਤੇ ਮੈਂ ਨਾ ਉਹਦੀ ਰੀਸ ਕਰਨੀ। ਕੋਈ ਅਖਬਾਰ ਲੈ ਲੈਣਾ, ਛੋਟੀ ਜਿਹੀ ਹੁੰਦੀ ਨੇ, ਛੇਵੀਂ ਸੱਤਵੀਂ 'ਚ ਹੋਊਂਗੀ ਮੇਰੇ ਖਿਆਲ 'ਚ, ਹਾਂ, ਛੇਵੀਂ ਸੱਤਵੀਂ 'ਚ ਹੋਊਂਗੀ ਮੈਂ। ਕੋਈ ਨਿਊਜ਼ਪੇਪਰ ਲੈ ਲੈਣਾ ਤੇ ਉਹਨੂੰ ਪੜ੍ਹ ਕੇ ਖਬਰਾਂ ਵਾਲੀ ਦੀ ਰੀਸ ਕਰਨੀ, ਉਵੇਂ ਖਬਰਾਂ ਪੜ੍ਹ ਕੇ ਸੁਣਾਉਣੀਆਂ ਆਪਣੇ ਘਰ। ਤੇ ਬਸ, ਤੇ ਛੋਟੇ ਹੁੰਦੇ ਉਦੋਂ ਕਿਹੜਾ ਕੋਈ ਮੋਬਾਈਲ ਹੁੰਦੇ ਸੀਗੇ। ਗਲੀ ਦੇ ਵਿੱਚ ਸਾਰੇ ਬੱਚਿਆਂ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਜਾਣਾ ਤੇ ਸ਼ਾਮ ਨੂੰ 6 ਕੁ ਵਜੇ ਅਸੀਂ ਸਾਰੇ ਇਕੱਠੇ ਹੋ ਜਾਂਦੇ ਤੇ ਸਾਰਿਆਂ ਨੇ ਰਲ ਮਿਲ ਕੇ ਖੇਡਣਾ। ਬਹੁਤ ਵਧੀਆ ਦਿਨ ਸੀ ਸੱਚੀ ਉਹ। ਕਾਸ਼, ਕਾਸ਼ ਕਿਤੇ ਉਹ ਬੀਤੇ ਵੇਲੇ ਵਾਪਸ ਆ ਜਾਣ। ਬਹੁਤ ਵਧੀਆ ਟਾਈਮ ਸੀਗਾ ਉਹ ਸੱਚੀ। ਹੁਣ ਤੇ ਆਪਣੇ ਕੋਲੇ ਚਲੋ ਮੋਬਾਈਲ ਆ, ਉਦੋਂ ਮੋਬਾਈਲ ਨਹੀਂ ਹੁੰਦੇ ਸੀ, ਬਟ ਐਂ ਲੱਗਦਾ ਕਿ ਉਹ ਮੋਬਾਈਲ ਤੋਂ ਬਿਨਾਂ ਵਾਲੀ ਲਾਈਫ ਵਧੀਆ ਸੀਗੀ, ਬੈਸਟ ਸੀਗੀ। ਤੇ ਵਧੀਆ ਸੀ, ਸ਼ਾਮ ਨੂੰ ਸਾਰੇ ਬੱਚੇ ਖੇਡਦੇ, ਇੰਜੋਏ ਕਰਦੇ ਆਪਣਾ। ਤੇ ਹੁਣ ਤੇ ਵੈਸੇ ਹੁਣ ਤੇ ਕੋਈ ਇੰਨਾ ਨਹੀਂ ਹੈਗਾ ਇਹ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਮੋਬਾਈਲ ਆ ਗਏ ਆ, ਬੱਚੇ ਸਭ ਮੋਬਾਈਲ 'ਤੇ ਲੱਗੇ ਰਹਿੰਦੇ ਨੇ। ਥੋੜ੍ਹਾ ਜਿਹਾ ਮੋਬਾਈਲ ਨੇ ਬਚਪਨ ਆ ਜਿਹੜਾ ਉਹ ਬੱਚਿਆਂ ਦਾ ਚੇਂਜ ਕੀਤਾ ਅੱਗੇ ਨਾਲੋਂ। ਤੇ ਬਸ ਇਹ ਬਹੁਤ ਹੋਰ ਵੀ ਹੋਣਗੇ, ਹੋਣਗੇ, ਬਹੁਤ ਹੋਣਗੇ, ਪਰ ਇਹ ਮੇਰੇ ਥੋੜ੍ਹੇ ਜਿਹੇ ਮੈਨੂੰ ਜ਼ਿਆਦਾ ਹੀ ਯਾਦ ਰਹਿੰਦੇ ਆ, ਕਿਉਂਕਿ ਮੈਂ ਹੁਣ ਵੀ ਛੋਟੀ ਹੁੰਦੀ ਮੈਂ ਯਾਦ ਕਰਦੀ ਰਹਿੰਦੀ ਹਾਂ, ਯਾਰ ਮੈਂ ਇੱਦਾਂ ਕਰਦੀ ਸੀਗੀ, ਇੱਦਾਂ ਕਰਦੀ ਸੀ। ਕਿਉਂਕਿ ਆਪਾਂ ਨੂੰ ਜਿਹੜੇ ਟਾਈਮ ਨਾ ਹੀ ਤਾਂ ਰੁਕਦਾ ਤੇ ਨਾ ਹੀ ਆਪਾਂ ਤੋਂ ਭੁਲਾਇਆ ਜਾਂਦਾ, ਹੈ ਨਾ। ਜਿਹੜੇ ਆਪਣੇ ਖਾਸ ਖਾਸ ਪਲ ਹੁੰਦੇ ਆ, ਉਹ ਆਪਾਂ ਤੋਂ ਜ਼ਿੰਦਗੀ 'ਚ ਕਦੇ ਵੀ ਭੁਲਾਏ ਨਹੀਂ ਜਾਂਦੇ, ਸਪੈਸ਼ਲ ਮੂਮੈਂਟਸ। ਹੋਰ ਵੀ ਹੋਣਗੇ, ਬਟ ਮੈਨੂੰ ਇਹੀ ਯਾਦ ਸੀਗੇ। ਤੇ ਜੇਕਰ ਤੁਹਾਡੇ ਨਾਲ ਵੀ, ਸਭ ਨਾਲ ਹੀ ਹੋਏ ਹੁੰਦੇ ਆ ਨਾ, ਆਪਣੇ ਆਪ ਬਚਪਨ ਕਿਹਨੂੰ ਭੁੱਲਦਾ ਹੁੰਦਾ, ਸਭ ਨੂੰ ਯਾਦ ਰਹਿੰਦਾ। ਚਲੋ ਜੀ, ਇਹ ਮੈਂ ਥੋੜ੍ਹੀ ਜਿਹੀ ਆਪਣੀ ਵੀਡੀਓ ਸ਼ੇਅਰ ਕਰਨੀ ਸੀਗੀ। ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤੇ ਇੱਕ ਲਾਈਕ ਤੇ ਚੈਨਲ ਨੂੰ ਤੇ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਮੇਰੀਆਂ ਹੋਰ ਵੀਡੀਓਜ਼ ਦੇਖਣ ਲਈ ਮੈਨੂੰ ਕਰ ਲਓ ਸਬਸਕ੍ਰਾਈਬ। Bye bye guys.